ਚਾਹਵੇਂ ਅੱਡ ਚੰਨਾ, ਬਿਨਾਂ ਕਸੂਰੋਂ ਮੈਂ ਤਤੜੀ ਨੇ ਤੋੜੇ ਹੱਡ ਚੰਨਾ। ਹਾਏ ਮੈਂ ਜੀਬੋ ਨੀ ਅਬਲਾ, ਮੈਂ ਜੀਬੋ ਨੀ ਅਬਲਾ, ਤੂੰ ਹੱਥ ਚੁੱਕਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਬਾਪ ਮੇਰਾ ਨੀ ਸਿਰ ਤੇ, ਵੀਰੇ ਅਜੇ ਨਿਆਣੇ ਵੇ। ਇੰਜ ਮਾਂ ਮੇਰੀ ਨੇ ਪਾਲਿਆ ਮੈਨੂੰ ਉਹੀ ਜਾਣੇ ਵੇ। ਬਾਪ ਮੇਰਾ ਨੀ ਸਿਰ ਤੇ, ਵੀਰੇ ਅਜੇ ਨਿਆਣੇ ਵੇ। ਇੰਜ ਮਾਂ ਮੇਰੀ ਨੇ ਪਾਲਿਆ ਮੈਨੂੰ ਉਹੀ ਜਾਣੇ ਵੇ। ਮੇਰੇ ਫੱਟ ਜਿਗਰ ਦੇ ਅੱਲੇ, ਮੇਰੇ ਫੱਟ ਜਿਗਰ ਦੇ ਅੱਲੇ, ਲੂਣ ਕਿਉਂ ਭੁੱਕਦਾ ਰਹਿਨਾ ਏਂ? ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਦੰਦਾਂ ਦੇ ਵਿੱਚ ਕਰਦੀ ਹੈ ਜਿਵੇਂ ਜੀਭ ਗੁਜ਼ਾਰਾ ਵੇ, ਕਿਵੇਂ ਕਟਾਂ ਦਿਨ ਘਰ ਤੇਰੇ ਵਿੱਚ ਮੈਂ ਦਿਲਦਾਰਾ ਵੇ। ਦੰਦਾਂ ਦੇ ਵਿੱਚ ਕਰਦੀ ਹੈ ਜਿਵੇਂ ਜੀਭ ਗੁਜ਼ਾਰਾ ਵੇ, ਕਿਵੇਂ ਕਟਾਂ ਦਿਨ ਘਰ ਤੇਰੇ ਵਿੱਚ ਮੈਂ ਦਿਲਦਾਰਾ ਵੇ। ਮੈਂ ਜੀ ਜੀ ਕਰਦੀ ਫਿਰਦੀ, ਮੈਂ ਜੀ ਜੀ ਕਰਦੀ ਫਿਰਦੀ, ਅੱਗੋਂ ਤੂੰ ਰੁੱਸਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਕੱਢਦਾ ਰਹਿਨਾ ਗਾਲਾਂ ਹੋ ਕੇ ਨਿੱਤ ਸ਼ਰਾਬੀ ਵੇ, ਕੌਣ ਤੇਰੇ ਕੰਨ ਭਰਦੀ ਲੈਨਾ ਸਾਰ ਨਾ ਸਾਡੀ ਵੇ। ਕੱਢਦਾ ਰਹਿਨਾ ਗਾਲਾਂ ਹੋ ਕੇ ਨਿੱਤ ਸ਼ਰਾਬੀ ਵੇ, ਕੌਣ ਤੇਰੇ ਕੰਨ ਭਰਦੀ ਲੈਨਾ ਸਾਰ ਨਾ ਸਾਡੀ ਵੇ। ਕਿਸ ਸੌਂਕਣ ਦੇ ਬਾਗ 'ਚ, ਤੂੰ ਕਿਸ ਸੌਂਕਣ ਦੇ ਬਾਗ 'ਚ ਅੰਬੀਆਂ ਟੁੱਕਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਸੈਂਸਰੇ ਵਾਲਿਆ ਅਕਲ ਵੀ ਤੈਨੂੰ ਉਸ ਦਿਨ ਆਊਗੀ, ਆਪਣੀ ਜੰਮੀ ਧੀ ਜਦੋਂ ਤੇਰੀ ਵਿਆਹੀ ਜਾਊਗੀ। ਸੈਂਸਰੇ ਵਾਲਿਆ ਅਕਲ ਵੀ ਤੈਨੂੰ ਉਸ ਦਿਨ ਆਊਗੀ, ਆਪਣੀ ਜੰਮੀ ਧੀ ਜਦੋਂ ਤੇਰੀ ਵਿਆਹੀ ਜਾਊਗੀ। ਜਿਹਨੂੰ ਗਲ ਨਾਲ ਲਾ ਕੇ ਲਾਡੀ, ਜਿਹਨੂੰ ਗਲ ਨਾਲ ਲਾ ਕੇ ਲਾਡੀ, ਜਿਹਨੂੰ ਗਲ ਨਾਲ ਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ। ਵੇ ਮੈਂ ਵੀ ਕਿਸੇ ਦੀ ਧੀ, ਤੂੰ ਜਿਹਨੂੰ ਕੁੱਟਦਾ ਰਹਿਨਾ ਏਂ।